ਸਤਿ ਸ਼੍ਰੀ ਅਕਾਲ ਜੀ। ਅੱਜ ਨੰਨ੍ਹੀ ਛਾਂ ਦੀ ਸਤਾਰ੍ਹਵੀਂ ਵਰ੍ਹੇਗੰਢ 'ਚ ਮੈਂ ਆਪਣੇ ਸਮੂਹ ਨੰਨ੍ਹੀ ਛਾਂ ਦੀ ਪਰਿਵਾਰ ਨੂੰ ਤੇ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਇਸ ਮੁਹਿੰਮ ਨੂੰ ਕਾਮਯਾਬ ਕਰਨ ਵਿੱਚ ਸਾਡਾ ਸਹਿਯੋਗ ਦਿੱਤਾ, ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ। ਸਤਾਰਾਂ ਸਾਲ ਪਹਿਲੇ ਇੱਕ ਸੁਪਨਾ ਲੈ ਕੇ ਮੈਂ ਚਲੀ ਸੀ ਕਿ ਸਾਡੇ ਸਮਾਜ ਵਿੱਚ ਸਾਡੀ ਧੀਆਂ ਦਾ, ਭੈਣਾਂ ਦਾ, ਮਾਤਾਵਾਂ ਦਾ ਸਤਿਕਾਰ ਵਧੇ, ਔਰਤਾਂ ਕਿਸੇ ਦੇ ਉੱਤੇ ਬੋਝ ਨਾ ਹੋਣ, ਲੇਕਿਨ ਆਤਮ ਨਿਰਭਰ ਹੋ ਕੇ ਸਮਾਜ ਦਾ ਮਾਣ ਵਧਾਉਣ, ਘਰ 'ਚ ਉਹਨਾਂ ਦੀ ਇੱਜ਼ਤ ਵਧੇ ਤੇ ਨਾਲ ਹੀ ਨਾਲ ਧਰਤੀ ਮਾਂ ਦੀ ਹਰਿਆਲੀ ਨੂੰ ਹੋਰ ਹਰਾ ਭਰਾ ਕਰਨ ਵਾਸਤੇ, ਕੁੱਖ ਤੇ ਰੁੱਖ ਦੀ ਰਾਖੀ ਵਾਸਤੇ ਇਹ ਨੰਨ੍ਹੀ ਛਾਂ ਦੀ ਮੁਹਿੰਮ ਚਲੀ, ਜਿੱਥੇ ਮੈਂ ਉਹਨਾਂ ਸਾਰੀ ਹਜ਼ਾਰਾਂ ਧੀਆਂ ਦਾ ਸ਼ੁਕਰਾਨਾ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਨੰਨ੍ਹੀ ਛਾਂ ਦੀ ਸੈਂਟਰ ਵਿੱਚ ਆ ਕੇ ਸਿਖਲਾਈ ਲਿੱਤੀ ਤੇ ਆਪ ਦੇ ਪੈਰਾਂ ਤੇ ਖੜ ਕੇ ਇਸ ਸੋਚ ਨੂੰ ਅੱਗੇ ਵਧਾਇਆ। ਮੈਂ ਉਹਨਾਂ ਸਾਰੇ ਵੀਰਾਂ ਭੈਣਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਨੰਨ੍ਹੀ ਛਾਂ ਦੇ ਬੂਟੇ ਪ੍ਰਸ਼ਾਦ ਦੀ ਮੁਹਿੰਮ ਨੂੰ ਵੀ ਅੱਗੇ ਵਧਾਇਆ ਤੇ ਧਰਤੀ ਮਾਂ ਦੀ ਵੀ ਖੁਸ਼ੀ ਲਿੱਤੀ। ਇਸ ਸਤਾਰ੍ਹਵੀਂ ਵਰ੍ਹੇਗੰਢ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜੇ ਤੁਹਾਡੇ ਆਸ-ਪਾਸ ਆਲੇ ਦੁਆਲੇ ਕੋਈ ਇਹੋ ਜਿਹੀ ਧੀ ਹੈਗੀ ਜਿਨ੍ਹਾਂ ਨੇ ਹਾਲਾਤਾਂ ਦਾ ਸਾਹਮਣਾ ਕਰਕੇ, ਹਾਲਾਤਾਂ ਦੇ ਬਾਵਜੂਦ ਉਹਨੇ ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ ਮਾਣ ਵਧਾਇਆ ਹੈ, ਉਹ ਜ਼ਰੂਰ ਤੁਸੀਂ ਮੈਨੂੰ ਇੱਕ ਛੋਟੀ ਜਿਹੀ ਕਲਿੱਪ ਬਣਾ ਕੇ ਕਹਾਣੀ ਜ਼ਰੂਰ ਭੇਜੋ, ਕਿਉਂਕਿ ਜਿੰਨਾ ਆਪਾਂ ਇੱਕ ਦੂਜੇ ਨੂੰ ਪ੍ਰੇਰ ਕੇ ਦੂਜੀ ਧੀਆਂ ਨੂੰ ਪ੍ਰੇਰਨਾ ਦੇ ਸਕਾਂਗੇ, ਓਨਾ ਹੀ ਸਮਾਜ ਵਿੱਚ ਸੁਧਾਰ ਆਊਗਾ। ਜੇ ਤੁਸੀਂ ਬੂਟੇ ਲਗਾਉਣ ਦਾ ਪਿਛਲੇ ਸਤਾਰਾਂ ਸਾਲ 'ਚ ਨੰਨ੍ਹੀ ਛਾਂ ਦਾ ਬੂਟਾ ਲੈ ਕੇ ਤੁਸੀਂ ਉਹ ਬੂਟਾ ਲਾਇਆ ਹੈ, ਅੱਜ ਉਹ ਬੂਟਾ ਕਿੰਨਾ ਕੁ ਵੱਡਾ ਹੋ ਗਿਆ ਹੈ, ਉਹਦੇ ਨਾਲ ਆਪਣੀ ਤਸਵੀਰ ਜ਼ਰੂਰ ਖਿੱਚ ਕੇ ਤੁਸੀਂ ਭੇਜੋ। ਤੇ ਆਓ ਇਸ ਕੁੱਖ ਤੇ ਰੁੱਖ ਦੀ ਰਾਖੀ ਦੀ ਸੋਚ ਘਰ ਘਰ ਤਾਈਂ ਪਹੁੰਚਾਈਏ। ਦਾਜ ਵਰਗੀ ਕੁਰੀਤੀਆਂ ਨੂੰ ਆਪਣੇ ਘਰੋਂ, ਆਪਣੇ ਸਮਾਜ ਤੋਂ ਖਤਮ ਕਰੀਏ। ਧੀ ਤੇ ਪੁੱਤ ਵਿੱਚ ਕੋਈ ਫਰਕ ਨਾ ਕਰੀਏ, ਧੀਆਂ ਦਾ ਸਤਿਕਾਰ ਕਰੀਏ, ਪੁੱਤਾਂ ਵਾਂਗੂ ਪਿਆਰ ਕਰੀਏ ਤੇ ਧਰਤੀ ਮਾਂ ਦੀ ਖੁਸ਼ੀ ਲੈਣ ਵਾਸਤੇ ਇਸ ਮਾਤਾ ਧਰਤ ਮਹੱਤ 'ਚ ਵੱਧ ਤੋਂ ਵੱਧ ਹਰਿਆਲੀ ਵਧਾਈਏ, ਬੂਟਾ ਲਗਾਈਏ ਤੇ ਧੀ ਤੇ ਕੁੱਖ ਦੀ ਰਾਖੀ ਵਾਸਤੇ ਆਪਣਾ ਯੋਗਦਾਨ ਪਾਈਏ।
ਕਰੋ ਧੀਆਂ।